ਅੱਜ ਸੁਬਾਹ ਮੈਂ ਕੱਪੜੇ ਧੋਤੇ ਹੈ ਨਾ, ਕੱਪੜੇ ਕੁੱਪੜੇ ਧੋ ਕੇ ਟੂਟੀ ਆ ਗਈ ਤੇ ਲੈਟਰਿਨ ਬਾਥਰੂਮ ਧੋ ਕੇ ਨਾ, ਤੇ ਆਹ ਮੰਜਾ ਕੱਲ੍ਹ ਪਰਸੋਂ, ਪਹਿਲਾਂ ਤਾਂ ਅਸੀਂ ਇਹਨੂੰ ਅੰਦਰ ਇੱਥੇ ਬਰਾਂਡੇ 'ਚ ਕਰ ਦਿੰਦੇ ਸੀ, ਤੇ ਕੱਲ੍ਹ ਪਰਸੋਂ ਨਾ ਇਹ ਮੀਂਹ 'ਚ ਭਿੱਜ ਗਿਆ ਤੇ ਮੇਰੇ ਚਿੱਤ ਨੂੰ ਨਾ ਐਂ ਮਤਲਬ ਕਿ ਸੂਕ ਜਿਹੀ ਆਈ ਜਾਵੇ, ਸੂਕ ਜਿਹੀ ਆਈ ਜਾਵੇ, ਤੇ ਮੈਂ ਕਹਾਂ ਚੱਲ ਧੋ ਹੀ ਦਿੰਨੀ ਆ। ਮੈਨੂੰ ਆਹ ਰਝਾਇਆ ਤੇ ਮੁੱਤ ਜਗਮੀਤ ਨੂੰ ਕਿਹਾ ਨਾ ਮੇਰੇ ਨਾਲ ਥੜੇ ਤੇ ਮੰਜਾ ਕਰਾ ਦੇ, ਤੇ ਉੱਥੇ ਕਰਕੇ ਨਾ ਅਸੀਂ ਤੇ ਇਹਨੂੰ ਮੈਂ ਧੋਤਾ ਤੇ ਮਿੰਟ ਲੱਗੇ ਸਿਰਫ ਇਹਦੇ ਤੇ 15। ਗਰਮ ਪਾਣੀ ਮੈਂ ਗੀਜ਼ਰ 'ਚੋਂ ਲੈ ਲਿਆ ਤੇ ਇਹਦੇ ਤੇ ਬੁਰਸ਼ ਮਾਰ ਕੇ, ਸਰਫ ਘੋਲ ਕੇ ਨਾ ਤੇ ਪਾ ਕੇ ਤੇ ਬੁਰਸ਼ ਮਾਰ ਕੇ ਮੈਂ ਧੋਤਾ। 15-20 ਮਿੰਟ ਵੱਧ ਤੋਂ ਵੱਧ 15 ਪਹਿਲੀ ਗੱਲ ਲੱਗੇ, 20 ਲੱਗੇ ਨਹੀਂ। ਤੇ ਆਹ ਲੀੜੇ ਨੂੰ ਨਾ ਘੱਟੋ ਘੱਟ 6 ਮਹੀਨੇ ਹੋ ਗਏ ਸੀ ਲਾਹੇ ਪਏ ਨੂੰ, ਧੋਤੇ ਪਏ ਨੂੰ, ਤੇ ਨਾ ਆਰ ਨਹੀਂ ਸੀ ਆਉਂਦਾ। ਵੀ ਹੁਣ ਜਵਾਕਾਂ ਨੂੰ ਵੀ ਭੱਜ ਭੱਜ ਪਈਦਾ ਵੀ ਹਾਏ ਤੁਸੀਂ ਕੰਮ ਨਹੀਂ ਕਰਦੇ, ਹਾਏ ਤੁਸੀਂ ਮਰੋ ਮਰੋ ਕਰਦੇ ਆ, ਤੁਹਾਡੇ 'ਚ ਤੰਤ ਹੈ ਨਹੀਂ, ਤੁਹਾਡੇ 'ਚ ਜਾਨ ਹੈ ਨਹੀਂ, ਤੇ ਜਾਨ ਤਾਂ ਆਪਦੇ 'ਚ ਮੁੱਕੀ ਪਈ ਆ। ਵੀ ਇੰਨੀ ਜ਼ਿਆਦਾ ਘੋਲ ਹੋਈ ਪਈ ਸੀ ਨਾ, ਐਂ ਲੱਗੇ ਵੀ ਜਾਣੀ ਮਰਨ ਵਾਲਾ ਕੰਮ ਬਣਿਆ ਪਿਆ ਸੀ, ਵੀ ਹਾਏ ਐਡਾ ਪਹਾੜ ਬਣਿਆ ਪਿਆ ਸੀ ਮੰਜਾ, ਵੀ ਹਾਏ ਮੰਜਾ ਧੋਣ ਵਾਲਾ, ਧੋਣ ਵਾਲਾ ਤਾਂ ਪਹਿਲਾਂ ਵੀ ਸੀਗਾ, ਚੱਲ ਹੁਣ ਤਾਂ ਬਹਾਨਾ ਬਣ ਗਿਆ ਵੀ ਮੀਂਹ 'ਚ ਭਿੱਜ ਗਿਆ ਤੇ ਜੀ ਨਾ ਕਰੇ ਵੀ ਮੰਜਾ ਧੋਣ ਨੂੰ। ਤੇ ਮੈਂ ਕਿਹਾ ਇੱਕ ਉਹ ਟਾਈਮ ਹੁੰਦਾ ਸੀ ਜਦੋਂ ਅੰਨ੍ਹਿਆਂ ਵਾਂਗੂ ਸਾਰਾ ਦਿਨ ਕੰਮ ਕਰਨਾ ਖੇਤਾਂ ਦੇ ਵਿੱਚ ਤੇ ਅੰਨ੍ਹਿਆਂ ਵਾਂਗੂ ਚੀਜ਼ ਖਾਣੀ ਤੇ ਹਾਜ਼ਮ ਵੀ ਆ ਜਾਣੀ। ਤੇ ਅੱਜ ਦੇ ਟਾਈਮ 'ਚ ਜੇ ਦੋ ਰੋਟੀਆਂ ਵੀ ਖਾ ਲਓ ਨਾ ਤੇ ਢਿੱਡ ਐਂ ਤੜ ਜੂ ਵੀ ਹਾਏ ਪਤਾ ਹੀ ਨਹੀਂ ਕੀ, ਜਿਵੇਂ ਬੇਸਬਰਿਆਂ ਵਾਂਗੂ ਖਾ ਲਿਆ ਹੁੰਦਾ, ਵੀ ਨਾ ਕੋਈ ਅੱਜ ਦੇ ਟਾਈਮ 'ਚ ਚੀਜ਼ ਹਾਜ਼ਮ ਆਵੇ ਤੇ ਨਾ ਕੋਈ ਗੱਲ ਨਾ ਬਾਤ। ਤੇ ਜਦੋਂ ਸਾਡੇ ਪਹਿਲਾਂ ਵਾਲੇ ਟਾਈਮ ਸੀਗੇ, ਜਦੋਂ ਸਾਡਾ ਬਚਪਨਾ ਸੀ, ਮਾਂ ਪਿਓ ਨੇ ਸਾਡੇ ਨੇ ਤੜਕੇ ਠਾ ਦੇਣਾ 4 ਵਜੇ, ਕਹਿਣਾ ਆ ਜਾਓ ਖੇਤ। ਖੇਤ ਜਾ ਵੜਨਾ, ਉੱਥੇ ਕਹਿਣਾ ਥੱਬੇ ਲਾਉਣੇ ਆ। ਵੈਸੇ ਮੈਂ ਲਾਏ ਤਾਂ ਹੈ ਨਹੀਂ ਥੱਬੇ ਥੁੱਬੇ, ਉਹ ਮੈਨੂੰ ਐਂ ਪਤਾ ਵੀ ਥੱਬੇ ਲਾਉਂਦੇ ਸੀ ਸਾਡੇ ਟਾਈਮ 'ਚ, ਕਿਉਂਕਿ ਜਦੋਂ ਜਿਹੜੀ ਕਣਕ ਵੱਢਦੇ ਸੀ, ਹੱਥੀਂ ਕਣਕਾਂ ਵੱਢਦੇ ਸੀ, ਤੇ ਉਹਦੇ ਜਿਹੜੇ ਥੱਬੀਆਂ ਹੁੰਦੀਆਂ ਸੀ ਨਾ, ਉਹਨਾਂ ਨੂੰ ਚੱਕ ਕੇ ਇੱਕ ਥਾਂ ਮੰਡਲੀ ਲਾਉਂਦੇ ਸੀ। ਤੇ ਜਦੋਂ ਦਿਨ ਚੜ੍ਹ ਜਾਣਾ ਤੇ ਛਾਵੇਂ, ਮੰਡਲੀ ਦੇ ਛਾਵੇਂ ਬਹਾ ਦੇਣਾ, ਕਹਿਣਾ ਇੱਥੇ ਬਹਿ ਜਾਓ, ਅਸੀਂ ਕੰਮ ਕਰਨ ਲੱਗੇ। ਇੱਕ ਦਰਖਤ ਦਰੁਖਤ ਦੂਰ ਹੋਣਾ ਤਾਂ ਕਹਿਣਾ ਇੱਥੇ ਹੀ ਬਹਿ ਜਾਓ ਕੋਲੇ, ਤੇ ਉੱਥੇ ਬਹਿ ਜਾਣਾ। ਤੇ ਕੀ ਉਹਦਾ ਨਾਂ, ਮੰਡਲੀ ਨਾਲ ਲਾਉਣੀਆਂ ਜਾਂ ਰੱਸਿਆਂ ਨਾਲ, ਰੱਸੇ ਵਿਛਾ ਕੇ ਪੰਡਾਂ ਪਾਉਣੀਆਂ। ਰੱਸਿਆਂ 'ਚ ਤਾਂ ਪੰਡਾਂ ਮੈਂ ਵੀ ਪਾਈਆਂ ਦੋ ਤਿੰਨ ਵਾਰੀ। ਅਸੀਂ ਕਣਕ ਵੱਢੀ ਸੀ ਤੇ ਰੱਸਿਆਂ ਦੇ ਨਾਲ ਪੰਡਾਂ ਬੰਨ੍ਹਦੇ ਹੁੰਦੇ ਸੀ, ਮੁੰਜ ਦੇ ਰੱਸੇ ਹੁੰਦੇ ਸੀਗੇ ਤੇ ਉਹ ਕਈ ਵਾਰੀ ਟੁੱਟ ਜਾਣਾ, ਮਿਸ਼ਰਪੁਰੀ ਡਿੱਗ ਪੈਣਾ, ਵੀ ਐਂ ਬਹੁਤ ਚੌੜ ਕਰਨੀ ਖੇਤਾਂ 'ਚ। ਤੇ ਜਦੋਂ ਜਾ ਵੜਨਾ ਹਨਾ, ਤੇ ਰਾਤ ਨੂੰ ਪਤਾ ਕੀ ਹੋਣਾ, ਤੜਕੇ ਜਦੋਂ ਬੀਬੀਆਂ ਨੇ ਉੱਠਣਾ, ਦਹੀਂ ਦਾ ਐਡਾ ਚਟੂਰਾ ਭਰ ਕੇ ਜਮਾਇਆ ਹੋਣਾ ਰਾਤ ਨੂੰ, ਤੇ ਬਜ਼ੁਰਗ ਜਿਹੜੇ ਬੰਦੇ ਜਾਂ ਮੇਰੇ ਵੀਰ ਭਰਾ ਜਿਹੜੇ ਕੰਮਾਂ ਤੇ ਜਾਂਦੇ ਹੁੰਦੇ ਸੀ, ਤੇ ਉਹਨਾਂ ਨੇ ਦੋ ਦੋ ਗਲਾਸ ਜਾਂ ਦੁੱਧ ਦੇ ਪੀ ਕੇ ਨਿਕਲ ਜਾਣਾ ਘਰੋਂ, ਤੇ ਜਾਂ ਦਹੀਂ ਦਾ ਕੌਲਾ ਖਾ ਕੇ, ਖੰਡ ਪਾ ਕੇ ਦਹੀਂ ਦਾ ਕੌਲਾ ਖਾ ਲੈਣਾ, ਤੇ 12-1 ਵਜੇ ਤੱਕ ਆਰਾਮ ਨਾਲ ਕੰਮ ਕਰਨਾ, ਜਮਾਂ ਹੀ ਨਾ ਭੁੱਖ ਲੱਗਣੀ, ਨਾ ਚਿੱਤ ਨੇ ਡੋਲਣਾ ਵੀ ਹਾਏ ਰੋਟੀ ਵਾਲੀ ਅੱਲੀ ਝਾਕਣਾ, ਨਿਗਾਹ ਨਾ ਕਰਨੀ, ਕਹਿਣਾ ਕੋਈ ਨਹੀਂ, ਢਿੱਡ ਭਰਿਆ ਵਿਆ, ਕੋਈ ਨਹੀਂ, 12-1 ਵਜੇ ਨੂੰ ਜਾਂ ਘਰੇ ਜਾ ਵੜਾਂਗੇ ਜਾਂ ਬੁੜੀਆਂ ਮਗਰ ਜਾ ਵੜਦੀਆਂ ਸੀ ਰੋਟੀ ਲੈ ਕੇ। ਤੇ ਹੁਣ ਤਾਂ ਜੇ ਦਹੀਂ ਵੀ ਇੰਨੀ ਕੁ ਖਾ ਲਓ, ਉਹਦੇ ਨਾਲ ਵੀ ਚਿੱਤ ਉੱਭਰ ਉੱਭਰ ਤਾਂਹ ਨੂੰ ਆਈ ਜਾਊ। ਤੇ ਰਾਤ ਨੂੰ ਰੋਟੀਆਂ ਖਾਣੀਆਂ ਰੱਜ ਕੇ, ਥੱਬਾ ਰੋਟੀਆਂ ਦਾ ਖਾ ਕੇ ਸੌਣਾ ਕਮਲਿਆਂ ਵਾਂਗੂ, ਚਾਰ ਪੰਜ ਰੋਟੀਆਂ ਖਾਣੀਆਂ। ਤੇ ਹੁਣ ਤਾਂ ਅਗਲਾ ਕਹਿੰਦਾ ਮੂਰਖਾਂ ਵਾਂਗੂ ਖਾਈ ਜਾਂਦਾ ਰੋਟੀ, ਹੁਣ ਖਾਧੀ ਨਹੀਂ ਜਾਂਦੀ। ਤੇ ਪਹਿਲੀ ਗੱਲ ਤੇ ਜੇ ਕੋਈ ਖਾਵੇ ਤਾਂ ਅਗਲਾ ਕਹਿੰਦਾ ਦੱਸ ਕਮਲਿਆਂ ਵਾਂਗੂ ਇੰਨੀ ਰੋਟੀ। ਤੇ ਅਸੀਂ ਤਾਂ ਭਰਾਵੋ ਕਮਲਿਆਂ ਵਾਂਗੂ ਖਾਂਦੇ ਹੁੰਦੇ ਸੀ, ਚਾਰ ਪੰਜ ਰੋਟੀਆਂ ਖਾ ਲੈਣੀਆਂ ਤੇ ਕੌਲਾ ਦੁੱਧ ਦਾ ਭਰ ਕੇ ਪੀਣਾ। ਜਦੋਂ ਰਾਤ ਨੂੰ ਦੁੱਧ ਪਿਲਾਉਣਾ ਨਾ ਘਰਦਿਆਂ ਨੇ, ਬੀਬੀਆਂ ਨੇ, ਭੈਣਾਂ ਨੇ ਜਦੋਂ ਵੰਡਣਾ, ਬੀਬੀ ਨੇ ਵੀ ਸਾਡੀ ਨੇ ਪਾਉਣਾ ਕੌਲਿਆਂ ਭਾਂਡਿਆਂ 'ਚ, ਤੇ ਮੈਂ ਕਹਿਣਾ ਮੈਨੂੰ ਤਾਂ ਕੌਲਾ ਭਰ ਦੇ। ਮੈਂ ਤਾਂ ਇੱਥੇ ਆ ਕੇ ਵੀ ਆਪਾਂ ਤਾਂ ਪਸ਼ੂ ਵਾਧੂ ਸਾਂਭੇ ਤੇ ਵਾਧੂ ਦੁੱਧ ਪੀਤਾ ਰੱਜਵਾਂ, ਤੇ ਘਰੇ ਵੀ ਸਾਡੇ ਸੱਤ ਅੱਠ ਪਸ਼ੂ ਹੁੰਦੇ ਸੀ।
ਤੇ ਘਰੇ ਵੀ ਦੁੱਧ ਬਹੁਤ ਦੂਜਾ ਨਹੀਂ ਵੀ ਚਟੂਰਾ ਐਡਾ ਭਰ ਕੇ ਨਾ ਤੇ ਤੱਤਾ ਧਰ ਦੇਣਾ ਤੇ ਉਹਨੇ ਸਾਰਾ ਦਿਨ ਕੜ੍ਹੀ ਜਾਣਾ। ਮੇਰੀ ਦਾਦੀ ਨੇ ਤੁਰੀ ਫਿਰਦੀ ਨੇ ਗੋਹੇ ਲਾ ਦੇਣੇ ਤੇ ਉਹਨੇ ਕੜ੍ਹੀ ਜਾਣਾ, ਬਹੁਤ ਸਵਾਦ ਬਣ ਜਾਣਾ ਦੁੱਧ ਸ਼ਾਮ ਤੀਕਰ। ਤੇ ਰਾਤ ਨੂੰ ਜਿਹੜੀ ਮਲਾਈ ਹੋਣੀ ਉਹ ਸਾਈਡ 'ਤੇ ਕਰ ਦੇਣੀ ਤੇ ਦੁੱਧ ਸਾਰੇ ਜੀਆਂ ਨੂੰ ਵੰਡ ਕੇ ਦੇਣਾ ਪੀਣ ਨੂੰ। ਸਾਰਿਆਂ ਨੇ ਰੱਜ ਕੇ ਦੁੱਧ ਪੀਣਾ, ਰੱਜ ਕੇ ਰੋਟੀ ਖਾਣੀ। ਹੁਣ ਤਾਂ ਡਾਕਟਰ ਕਹਿੰਦੇ ਰੋਟੀ ਨਾ ਖਾਓ ਰਾਤ ਨੂੰ, ਜ਼ਹਿਰ ਆ, ਰੋਟੀ ਨਾ ਖਾਓ। ਤੇ ਉਦੋਂ ਰੱਜ ਕੇ ਰੋਟੀਆਂ ਖਾਣੀਆਂ, ਕਹਿਣਾ ਰੋਟੀਆਂ 'ਚ ਹੀ ਤਾਕਤ ਆ। ਜਿੰਨੀ ਉਦੋਂ ਦੀਆਂ ਰੋਟੀਆਂ 'ਚ ਤਾਕਤ ਹੁੰਦੀ ਸੀ, ਅੱਜ ਉਨੀ ਦੇਸੀ ਘਿਓ 'ਚ ਤਾਕਤ ਹੈ ਨਹੀਂ ਗੀ। ਕਿਉਂਕਿ ਸਮੇਂ ਐਡੇ ਚੰਗੇ ਸੀ, ਮਤਲਬ ਕਿ ਪੈਸਾ ਤਾਂ ਉਦੋਂ ਨਹੀਂ ਸੀ ਬਣਦਾ ਇੰਨਾ, ਇੰਨੀ ਐਸ਼ੋ ਆਰਾਮ ਹੈ ਨਹੀਂ ਸੀ ਲੋਕਾਂ ਦੇ ਕਰਮਾਂ 'ਚ ਜਿੰਨੀ ਹੁਣ ਲੋਕ ਕਰਦੇ ਆ। ਤੇ ਪਰ ਉਦੋਂ ਸਮੇਂ ਬਹੁਤ ਜ਼ਿਆਦਾ ਚੰਗੇ ਸੀਗੇ, ਸਹੁੰ ਲੱਗੇ ਉਹ ਸਮਾਂ ਕਦੇ ਨਹੀਂ ਆਉਣਾ। ਬਹੁਤ ਜ਼ਿਆਦਾ ਮਨ ਨੂੰ ਪਰੇਸ਼ਾਨੀ ਆਉਂਦੀ ਜਦੋਂ ਉਹ ਟਾਈਮ ਚੇਤੇ ਕਰੀਦੇ ਆ। ਤੇ ਚੀਜ਼ ਵੀ ਰੱਜ ਕੇ ਖਾਣੀ, ਕੰਮ ਵੀ ਰੱਜ ਕੇ ਕਰਨਾ, ਸਾਰਾ ਦਿਨ ਪਤਾ ਹੀ ਨਾ ਲੱਗਣਾ ਵੀ ਕਿੰਨਾ ਕੁ ਧੰਦ ਪਿੱਟ ਲਿਆ। ਤੇ ਰਾਤ ਨੂੰ ਜਦੋਂ ਸੌਂ ਜਾਣਾ ਤੇ ਪਤਾ ਹੀ ਨਾ ਲੱਗਣਾ। ਹੁਣ ਜਦੋਂ ਪਈਦਾ ਰਾਤ ਨੂੰ 2-2, 2:30-2:30 ਵੱਜ ਜਾਂਦੇ ਆ, ਨੀਂਦ ਹੀ ਨਹੀਂ ਆਉਂਦੀ। ਰਾਤ ਮੈਂ 2:30 ਵਜੇ ਜਾ ਕੇ ਸੁੱਤੀ ਹਾਂ। ਤੇ ਤੜਕੇ ਜਦੋਂ ਫਿਰ ਉੱਠਣ ਦਾ ਟਾਈਮ ਹੁੰਦਾ ਅੰਮ੍ਰਿਤ ਵੇਲਾ, ਉਦੋਂ ਜਾਗ ਨਹੀਂ ਆਉਂਦੀ। ਜੇ ਉੱਠ ਉੱਠ ਵੀ ਖੜੀਦਾ, ਕਿਤੇ ਗੋਡੇ 'ਚੋਂ ਪੀੜ ਨਿਕਲ, ਕਿਤੇ ਮੋਢੇ 'ਚੋਂ ਨਿਕਲ, ਕਿਤੇ ਢੂਈ ਦੁੱਖ। ਮੈਂ ਕਹਿੰਦੀ ਹਾਂ ਸੱਤਿਆਨਾਸ ਵੱਜਿਆ ਪਿਆ ਹੁਣ ਦੇਹਾਂ ਦਾ। ਤੇ ਪਰ ਉਹ ਟਾਈਮ ਇੰਨੇ ਵਧੀਆ ਸੀਗੇ ਨਾ, ਬਹੁਤ ਜ਼ਿਆਦੇ। ਚੁੱਲ੍ਹਿਆਂ ਦੀਆਂ ਪੱਕੀਆਂ ਚੀਜ਼ਾਂ ਖਾਣੀਆਂ, ਚੁੱਲ੍ਹੇ 'ਤੇ ਦਾਲਾਂ ਰਿੰਨ੍ਹਣੀਆਂ, ਚੁੱਲ੍ਹੇ 'ਤੇ ਮੋਠਾਂ ਦੀ ਦਾਲ ਰਿੰਨ੍ਹਣੀ, ਹੋਰ ਦਾਲਾਂ ਸਬਜ਼ੀਆਂ ਕੋਈ ਹੋਣੀਆਂ ਚੁੱਲ੍ਹੇ 'ਤੇ ਰਿੰਨ੍ਹਣੀਆਂ, ਨੋਰਮਲ ਚੀਜ਼, ਘਿਓ ਕੰਧੂ ਪਾਉਣਾ। ਤੇ ਨਾ ਕੋਈ ਉਲਟੀ, ਨਾ ਘਬਰਾ, ਨਾ ਕੋਈ ਅਟੈਕ, ਨਾ ਕੁਛ ਨਹੀਂ ਸੀ ਉਹਨਾਂ ਟਾਈਮਾਂ 'ਚ। ਤੇ ਹੁਣ ਤਾਂ ਨਾ ਲੋਕਾਂ ਦਾ ਐਨ ਆਏਂ ਸੱਤਿਆਨਾਸ ਹੋਇਆ ਪਿਆ। ਹੁਣ ਆਪਦੀ ਕੰਮ ਨੂੰ ਵੇਖ ਕੇ ਜਾਨ ਨਿਕਲ, ਹੁਣ ਆਪਦੇ ਚਿੱਤ ਨੂੰ ਸੋਚੀਦਾ ਹੈ ਆ ਉਹੀ ਸਰੀਰ ਆ ਜਿਹੜਾ ਕਦੇ ਥੱਕਦਾ ਨਹੀਂ ਹੁੰਦਾ ਸੀ ਕੰਮ ਕਰਦਾ, ਤੇ ਹੁਣ ਮੌਤ ਪੈ ਜਾਂਦੀ ਆ ਕੰਮ ਨੂੰ ਵੇਖ ਕੇ। ਤੇ ਬਾਕੀ ਮੇਰੀਆਂ ਵੀਡੀਓ ਤੁਹਾਨੂੰ ਪਤਾ ਨਹੀਂ ਕਿਵੇਂ ਦੀਆਂ ਲੱਗਦੀਆਂ ਭਾਈ, ਮੇਰੀਆਂ ਤਾਂ ਇਹੋ ਜਿਹੀਆਂ ਵੀਡੀਓ ਹੁੰਦੀਆਂ ਵੀ ਪੁਰਾਣੇ ਟਾਈਮਾਂ ਦੀਆਂ ਗੱਲਾਂ ਕਰ ਲਈਆਂ ਜਾਂ ਹਨਾ ਪੁਰਾਣਾ ਸਮਾਂ ਚੇਤੇ ਕਰ ਲਿਆ, ਕਿਉਂਕਿ ਉਹ ਸਮੇਂ ਨਾਲ ਮੋਹ ਹੀ ਇੰਨਾ ਸੀਗਾ। ਤੇ ਹੁਣ ਦੇ ਟਾਈਮ 'ਚ ਤਾਂ ਕਿਸੇ ਨੂੰ ਨਹੀਂ ਪਤਾ ਵੀ ਥੱਬੇ ਕਾਸ ਨੂੰ ਕਹਿੰਦੇ। ਸਾਡੇ ਟਾਈਮਾਂ 'ਚ ਤਾਂ ਪਤਾ ਸੀ ਸਾਨੂੰ ਵੀ ਜਿਹੜੀਆਂ ਲਾਂਗਾ ਇਕੱਠਾ ਕਰਕੇ ਇੱਕ ਥਾਂ ਇਕੱਠਾ ਕਰਦੇ ਉਹਨੂੰ ਥੱਬੇ ਆਂਹਦੇ ਸੀਗੇ, ਤੇ ਜਾਂ ਸੱਥਰੀਆਂ ਕਹਿ ਦਿੰਦੇ ਸੀ। ਤੇ ਜਦੋਂ ਦੂਜਾ ਭਰੀਆਂ ਪਾਉਂਦੇ ਸੀ ਉਹਨਾਂ ਨੂੰ ਕਹਿੰਦੇ ਸੀ ਭਰੀਆਂ, ਜਿਹੜੀਆਂ ਰੱਸਿਆਂ 'ਚ ਪਾ ਦਈਦੀਆਂ ਸੀ। ਤੇ 5 ਮਿੰਟ ਲੱਗੇ ਸਾਰੇ ਮੈਂ ਲੀੜਾ ਸਿਉਂਤਾ ਤੇ 15 ਮਿੰਟਾਂ 'ਚ ਧੋਤਾ ਗਿਆ। ਤੇ ਪਤਾ ਨਹੀਂ ਘੋਲ ਮੈਂ ਘੱਟੋ ਘੱਟ 6 ਮਹੀਨਿਆਂ ਦੀ ਮਰੀ ਪਈ ਸੀ ਘੋਲ ਕਰ ਕਰਕੇ, ਮੈਂ ਨਹੀਂ ਮੰਜੇ ਨੂੰ ਲੀੜਾ ਲਾਉਂਦੀ, ਮੈਥੋਂ ਨਹੀਂ ਇਹ ਧੋਈਦਾ। ਹੁਣ ਇੱਕ ਰਹਿ ਗਿਆ, ਹੁਣ ਉਹਨੂੰ ਵੇਖ ਕੇ ਤਾਪ ਚੜ੍ਹਿਆ ਪਿਆ ਏ, ਧੋਣ ਵਾਲਾ ਪਿਆ ਏ। ਆਹ ਹਾਲ ਹੋਏ ਪਏ ਆ ਹੁਣ ਦੇ ਟਾਈਮ 'ਚ। ਤੇ ਜਿਹੜੇ ਸਾਡਾ ਟਾਈਮ ਸੀ ਉਹ 2001 ਤੋਂ ਪਿੱਛੇ ਪਿੱਛੇ ਸੀ, ਬਹੁਤ ਵਧੀਆ ਸਮਾਂ ਸੀਗਾ। ਧੰਨਵਾਦ।